ਘਰੇ ਬੁੜੀਆਂ ਹੀ ਸੰਭਾਲਦੀਆਂ, ਘਰੇਲੂ ਕੰਮ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਤੇ ਬਾਕੀ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਗਵਾਨਪੁਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਨਿਰਭੈ ਦੇ ਘਰੋਂ ਦੋਸਤੋ ਵੀਡੀਓ ਆ। ਬਿਲਕੁਲ ਇੱਕ ਘਰੇਲੂ ਪਸ਼ੂ ਪਾਲਕ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਪਹਿਲਾ ਸੂਆ ਸੂਈ ਹੋਈ ਦੋਸਤੋ ਬਾਈ ਹੋਰਿਆਂ ਨੇ ਆਹ ਵਹਿੜ ਸੇਲ ਕਰਨੀ ਆ। ਕਿੰਨੇ ਕੁ ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਕੁ ਤਿਆਰ ਆ, ਵੀਡੀਓ ਦੀ ਤਰੀਕ ਨੋਟ ਕਰ ਲਓ ਵੀਰੇ, 29 ਤਰੀਕ 8ਵਾਂ ਮਹੀਨਾ 2025 ਦੀ। ਸਾਰੀ ਡਿਟੇਲ ਦੋਸਤੋ ਪਸ਼ੂ ਦੀ ਪਾਈ ਹੁੰਦੀ ਆ ਤੇ ਲਾਸਟ ਤੱਕ ਵੀਡੀਓ ਦੇਖ ਕੇ ਤੁਸੀਂ ਮਾਲਕ ਨਾਲ ਸੌਦਾ ਕਰ ਸਕਦੇ ਹੋ। ਆਜੋ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਆਂ। ਨੰਬਰ ਦੋਸਤੋ ਭਰਾ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬਾਈ ਕਿੰਨਵਾਂ, ਪਹਿਲਾ ਸੂਆ ਸੂਈ ਆ?
ਹਾਂ ਬਈ, ਇਹ ਪਹਿਲਾ ਸੂਆ ਪਲੂਣ ਸੂਈ ਆ।
ਪਲੂਣ। ਕਿੰਨੇ ਦਿਨ ਹੋ ਗਏ ਦੋਸਤੋ ਸੂਈ ਨੂੰ?
ਇਹਨੂੰ ਬਾਈ 15-18 ਦਿਨ ਹੋ ਗਏ ਸੂਈ ਨੂੰ।
15-18 ਦਿਨ ਸੂਈ ਨੂੰ ਹੋ ਗਏ। ਬੱਚਾ ਇਹਦੇ ਪਿੱਛੇ ਫੀਮੇਲ ਆ ਗਈ ਹੈ ਨਾ?
ਹਾਂ ਬਈ, ਵੱਛੀ ਆ।
ਬੱਚਾ ਦੋਸਤੋ ਵੱਛੀ ਆ ਗਈ। ਤੇ ਦੁੱਧ ਵੀਰੇ ਸਹੀ ਸਹੀ ਜਾਂ ਹੁਣ ਕਿੰਨਾ ਕੁ ਤਿਆਰ ਆ ਸਹੀ?
ਹੁਣ ਬਈ ਇਹਦੇ ਥੱਲੇ ਦੁੱਧ 15-16 ਕਿਲੋ ਐਨ, ਚਾਹੇ ਕੋਈ ਬੰਦਾ ਚਾਰ ਟਾਈਮ ਚੋਲੇ। ਹਾਂ, ਹੈਗਾ।
ਘਰੇ ਆ ਕੇ ਦੋਸਤੋ ਮਾਲਕਾਂ ਦੇ ਤੁਸੀਂ ਚਾਰ ਟਾਈਮ, ਜਿੰਨਾ ਟਾਈਮ ਤੁਸੀਂ ਆਪਦੀ ਤਸੱਲੀ ਕਰਨੀ ਹੈ, ਤਸੱਲੀ ਕਰਕੇ ਫੇਰ ਸੌਦਾ ਕਰ ਸਕਦੇ ਹੋ। 15 ਕਿਲੋ ਮਾਲਕ ਕਹਿੰਦੇ ਖੁੱਲ੍ਹਾ ਦੁੱਧ ਹੁਣ ਵੀਰੇ ਦੋਵੇਂ ਟਾਈਮਾਂ ਦਾ ਹਾਜ਼ਰ ਆ, ਸਵੇਰੇ ਸ਼ਾਮ ਦਾ ਮਿਲਾ ਕੇ। ਤੇ ਬਾਕੀ ਵੱਛੀ ਵੀ ਦੋਸਤੋ ਸੋਹਣੀ ਆ, ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ। ਇੱਧਰ ਪੱਕਾ ਥਾਂ ਥੋੜ੍ਹੀ ਜਿਹੀ ਨਾ ਮੇਰੇ ਤੋਂ ਵੀ ਇਹ ਬਗਾਨੇ ਬੰਦੇ ਤੋਂ ਡਰਦੀ ਆ, ਜੇ ਹੋ ਸਕਿਆ ਤਾਂ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਬਾਈ ਇਹਦਾ ਭਾਅ ਕੀ ਕਰਦੇ ਹੋ ਜਾਇਜ਼ ਜਾਂ ਲੈਣ ਦੇਣ ਜੇ ਵਾਲਾ?
ਬਸ ਜਾਇਜ਼ ਆ ਭਾਅ ਬਈ, 65,000 ਰੁਪਿਆ ਕਰਦੇ ਆ, ਉਹ 'ਚ ਮਾਣ ਤਾਣ ਕੀਤਾ ਜਾਊ ਜੀ।
65,000 ਚੋਂ ਦੋਸਤੋ ਮੌਕੇ ਤੇ ਉਹੋ ਜਿਹਾ ਰਿਆਤ ਮਾਣ ਤਾਣ ਕਰ ਦੇਣਗੇ। ਬਾਕੀ ਤੁਸੀਂ ਭਾਈ ਲੇਵਾ ਲੂਵਾ ਚੈੱਕ ਕਰ ਲਓ, ਵਧੀਆ ਹੱਥੀਂ ਚਵਾਈ ਵਾਲੇ ਥਣ ਲੱਗੇ ਆ।
ਠੰਡੀ ਬਹੁਤ ਆ ਬਈ।
ਅੱਛਾ।
ਹਾਂ।
ਠੰਡੀ ਸੀਲ ਵਧੀਆ। ਖੋਲੋਗੇ ਵੀਰੇ ਤੁਸੀਂ? ਆ ਭੈਣ ਵਰਗੇ ਖੋਲ ਲੈਣਗੇ। ਖੋਲਿਓ ਜੀ ਤੁਸੀਂ ਮਾੜੀ ਜਿਹੀ ਇੱਧਰ ਵਿਹੜੇ 'ਚ ਤੋਰ ਲਿਓ।
ਘੂਰ ਕੇ ਕਰਦੀ।
ਹਾਂ, ਬੰਦੇ ਤੋਂ ਥੋੜ੍ਹਾ ਜਿਹਾ ਮੰਨ ਕੇ ਉੱਪਰੇ ਤੋਂ ਉਹ ਕਰ ਜਾਂਦੀ ਹੈ, ਡਰ ਜਾਂਦਾ ਪਸ਼ੂ। ਆਹ ਦੇਖੋ ਦੋਸਤੋ, ਘਰੇ ਬੁੜੀਆਂ ਹੀ ਸੰਭਾਲਦੀਆਂ, ਘਰੇਲੂ ਕੰਮ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਤੇ ਬਾਕੀ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਕੋਈ ਨਹੀਂ, ਕੋਈ ਨਹੀਂ, ਪਾ ਲਓ, ਰੋਕਤੀ ਮੈਂ ਵੀਡੀਓ। ਐਂ ਲੈ ਚਲੋ। ਹਾਂ, ਆਹ ਦੇਖੋ ਵੀਰੇ, ਇੱਧਰ ਨੂੰ ਲੈ ਜਾਓ ਵੀਰੇ, ਇੱਧਰ ਨੂੰ ਥੁੱਕੀ। ਹਾਂ, ਕੋਈ ਨਾ, ਕੋਈ ਨਾ, ਇੱਕ ਗੇੜਾ ਇਹ ਦਵਾ ਲਓ। ਹਾਂ, ਆਹ ਦੇਖੋ ਵੀਰੇ, ਲੇਵਾ ਚੈੱਕ ਕਰ ਲਓ ਤੁਸੀਂ ਵਹਿੜ ਦਾ, ਵਧੀਆ ਸੋਹਣਾ ਖੁੱਲ੍ਹਾ ਡੁੱਲ੍ਹਾ ਲੇਵਾ ਗਾ ਤੇ ਟਾਈਟ ਜਿਹਾ ਲੇਵਾ। ਬੰਨ੍ਹ ਲਓ ਵੀਰੇ, ਕੋਈ ਨਾ, ਕੋਈ ਨਾ, ਬੰਨ੍ਹ ਲਓ, ਬੰਨ੍ਹ ਲਓ। ਹਾਂ, ਤੇ ਨੰਬਰ ਆ ਦੋਸਤੋ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ। ਡਿਮਾਂਡ ਆ ਜਿਹੜੀ ਵੀਰੇ 65,000 ਰੁਪਿਆ ਕਰੀ ਆ, ਇਹਦੇ ਚੋਂ ਮੌਕੇ ਤੇ ਮਾਣ ਤਾਣ ਛੋਟ ਛੱਪਾ ਹੋ ਜਾਊਗਾ। ਜਿਹੜੇ ਭਰਾ ਨੂੰ ਵਹਿੜ ਪਸੰਦ ਆਊ, ਕੋਲੇ ਆ ਕੇ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।